TikTok America ਦੇ ਵਿੱਚ ਬੈਨ ਹੋ ਸਕਦੀ ਹੈ। ਯੂਐਸ ਕਾਂਗਰਸ ਇੱਕ ਬਿੱਲ ਲਿਆਉਣ ਲੱਗੀ ਹੈ, ਜਿਹਦਾ ਮਕਸਦ ਇਹੀ ਹੈ ਕਿ ਜਿਹੜੀ ਪੇਰੈਂਟ ਕੰਪਨੀ ਹੈ TikTok ਦੀ, ਬਾਈਟ ਡਾਂਸ, ਇੱਕ ਚਾਈਨੀਜ਼ ਕੰਪਨੀ ਹੈ, ਉਹਨਾਂ ਨੂੰ ਮਜਬੂਰ ਕੀਤਾ ਜਾਵੇ ਐਸ ਐਪ ਨੂੰ ਵੇਚਣ ਵਾਸਤੇ। ਜੇ ਨਹੀਂ ਵੇਚਦੇ ਤੇ ਇਹਦੇ ਉੱਤੇ ਬੈਨ ਲੱਗ ਸਕਦਾ ਹੈ। ਅਮਰੀਕਾ ਦੇ ਵਿੱਚ TikTok ਦਾ ਇਸਤੇਮਾਲ ਕਰਨ ਵਾਲਿਆਂ ਨੂੰ ਆ ਮੈਸੇਜ ਘੱਲਿਆ ਜਾਂਦਾ TikTok ਦੇ ਵੱਲੋਂ ਉਹਨਾਂ ਦੀ ਪ੍ਰੋਫਾਈਲ ਦੇ ਉੱਤੇ, ਜਿਹਦੇ ਵਿੱਚ ਉਹਨਾਂ ਲੋਕਾਂ ਨੂੰ ਕਿਹਾ ਕਿ ਤੁਸੀਂ ਇਹਦੇ ਖਿਲਾਫ ਬੋਲੋ ਤੇ ਜਿਹੜੇ ਯੂਐਸ ਕਾਂਗਰਸ ਨੇ ਉਹਨਾਂ ਨੂੰ ਮੈਸੇਜ ਕਰੋ, ਫੋਨ ਕਾਲਾਂ ਕਰੋ, ਤਾਂ ਕਿ ਇਹ ਬਿੱਲ ਰੁਕ ਸਕੇ। ਅਮਰੀਕਾ ਦੀ ਸਰਕਾਰ ਨੇ ਤੇ ਬਹਾਨਾ ਇਹੀ ਲੱਭਿਆ ਹੋਇਆ ਕਿ ਜਿਹੜਾ ਡਾਟਾ ਹੈ ਲੋਕਾਂ ਦਾ, ਉਹ ਚਾਈਨਾ ਦੀ ਜਿਹੜੀ ਸਰਕਾਰ ਹੈ ਉਹਨਾਂ ਦੇ ਹੱਥ ਜਾ ਸਕਦਾ ਹੈ। ਪਰ ਜਿਹੜੀ TikTok ਹੈ, ਉਹਨਾਂ ਪਹਿਲਾਂ ਹੀ ਕਿਹਾ ਹੋਇਆ ਕਿ ਜਿਹੜਾ ਡਾਟਾ ਹੈ ਅਮਰੀਕਾ ਦੇ ਲੋਕਾਂ ਦਾ, ਉਹ ਅਮਰੀਕਾ ਦੇ ਵਿੱਚ ਹੀ ਰਹਿੰਦਾ ਹੈ, ਉਹਨੂੰ ਚਾਈਨਾ ਦੀ ਸਰਕਾਰ ਐਕਸੈਸ ਨਹੀਂ ਕਰ ਸਕਦੀ। ਜੇ ਇਹ ਐਪ ਅਮਰੀਕਾ ਦੇ ਵਿੱਚ ਬੰਦ ਹੁੰਦੀ ਹੈ, ਬਹੁਤ ਵੱਡਾ ਝਟਕਾ ਲੱਗਣਾ TikTok ਨੂੰ, ਕਿਉਂਕਿ ਇੱਕ ਸੌ ਸੱਤਰ ਮਿਲੀਅਨ ਯੂਜ਼ਰਸ ਨੇ ਅਮਰੀਕਾ ਦੇ ਵਿੱਚ, ਤਕਰੀਬਨ ਪੰਜਾਹ ਲੱਖ ਲੋਕਾਂ ਦੀਆਂ ਜੌਬਾਂ ਇਸ ਐਪ ਦੇ ਨਾਲ ਜੁੜੀਆਂ ਹੋਈਆਂ ਨੇ। ਦੇਖਿਆ ਹੋਣਾ ਕਿ ਕਿੰਨੇ ਕਾਰੋਬਾਰ ਜੁੜੇ ਹੋਏ ਨੇ, ਕੋਈ ਕੱਪੜੇ ਵੇਚਦਾ, ਕੋਈ ਸ਼ੂ ਵੇਚਦਾ, ਕੋਈ ਹੋਰ ਕੋਈ ਕਾਰੋਬਾਰ ਚਲਾਉਂਦਾ, ਕੋਈ ਪ੍ਰਮੋਸ਼ਨਾਂ ਕਰਦਾ ਆਪਣੇ ਬਿਜ਼ਨਸ ਦੀਆਂ। ਅਸਲ ਦੇ ਵਿੱਚ ਮੁੱਦਾ ਚਾਈਨਾ ਨਹੀਂ ਹੈਗਾ, ਮੁੱਦਾ ਹੈਗਾ ਕੰਟਰੋਲ ਤੇ ਫ੍ਰੀ ਸਪੀਚ। ਮੇਨ ਸਟ੍ਰੀਮ ਮੀਡੀਆ, ਉਹਨਾਂ ਨੂੰ ਤੇ ਕੋਈ ਦੇਖਦਾ ਨਹੀਂ, ਸਾਰੇ ਆਪਣੀਆਂ ਖਬਰਾਂ TikTok ਦੇ ਉੱਤੋਂ ਹੀ ਦੇਖਦੇ ਨੇ। ਪਹਿਲਾਂ ਮੇਨ ਸਟ੍ਰੀਮ ਮੀਡੀਆ ਦੇ ਰਾਹੀਂ ਸਰਕਾਰਾਂ ਵਾਸਤੇ ਲੋਕਾਂ ਨੂੰ ਕੰਟਰੋਲ ਕਰਨਾ ਬਹੁਤ ਸੌਖਾ ਸੀ, ਇੱਕ ਓਪੀਨੀਅਨ ਬਣਾਉਣਾ ਬਹੁਤ ਸੌਖਾ ਸੀ। ਜਦੋਂ ਦਾ TikTok ਆਇਆ, ਸਰਕਾਰਾਂ ਦਾ ਝੂਠ ਲੋਕਾਂ ਦੇ ਸਾਹਮਣੇ ਆਉਣ ਡਿਆ। ਮੈਨੂੰ ਇੰਜ ਲੱਗਦਾ ਕਿ ਦੋ ਤਰ੍ਹਾਂ ਦੀ ਲੌਬਿੰਗ ਹੁੰਦੀ ਹੈ ਇਸ ਕੇਸ ਦੇ ਵਿੱਚ। ਇੱਕ ਤੇ ਹੋ ਗਈਆਂ ਕੰਪਨੀਆਂ, ਜਿਵੇਂ ਕਿ ਫੇਸਬੁੱਕ ਕੰਪਨੀ ਹੋ ਗਈ ਜਾਂ ਗੂਗਲ ਹੋ ਗਈ। TikTok ban ਹੁੰਦੀ ਹੈ, ਸਭ ਤੋਂ ਜ਼ਿਆਦਾ ਫਾਇਦਾ ਫੇਸਬੁੱਕ ਤੇ ਗੂਗਲ ਨੂੰ ਹੀ ਹੋਣਾ ਹੈ। ਤੇ ਦੂਜੀ ਲੌਬਿੰਗ ਹੋ ਗਈ ਜਿਹੜੀਆਂ ਦੂਜੇ ਦੇਸ਼ ਦੀਆਂ ਸਰਕਾਰਾਂ ਨੇ, ਜਿਵੇਂ ਕਿ ਇਜ਼ਰਾਈਲੀ ਲੌਬੀ ਹੋ ਗਈ। ਜਿਹੜਾ ਪ੍ਰੋਪਗੈਂਡਾ ਪਹਿਲਾਂ ਚੱਲਦਾ ਸੀ, ਉਹ ਹੁਣ ਚੱਲਣ ਨਹੀਂ ਡਿਆ ਤੇ ਲੋਕਾਂ ਨੂੰ ਸਾਰਾ ਕੁਝ ਪਤਾ ਚੱਲ ਗਿਆ ਕਿ ਦੁਨੀਆ ਦੇ ਵਿੱਚ ਕੀ ਹੋਣ ਡਿਆ। ਮੈਨੂੰ ਇੰਜ ਲੱਗਦਾ ਕਿ ਜੇ TikTok ban ਹੁੰਦੀ ਹੈ, ਬਹੁਤ ਨੁਕਸਾਨ ਹੋਣਾ ਹੈ, ਕਿਉਂਕਿ ਫੇਸਬੁੱਕ ਦੇ ਉੱਤੇ ਜਾਂ ਇੰਸਟਾਗ੍ਰਾਮ ਦੇ ਉੱਤੇ ਬਹੁਤ ਸੈਂਸਰਸ਼ਿਪ ਹੈ। ਜੇ ਗੱਲ ਡਾਟਾ ਦੀ ਹੈ, ਡਾਟਾ ਫੇਸਬੁੱਕ ਕਿੰਨਾ ਇਕੱਠਾ ਕਰਦੀ ਹੈ, ਗੂਗਲ ਕਿੰਨਾ ਇਕੱਠਾ ਕਰਦੀ ਹੈ, ਮਾਈਕਰੋਸਾਫਟ ਕਿੰਨਾ ਇਕੱਠਾ ਕਰਦੀ ਹੈ। ਅਮਰੀਕਾ ਤੋਂ ਆਪਣੇ ਕਾਫੀ ਲੋਕ ਵੀਡੀਓ ਦੇਖਦੇ ਨੇ। ਜੇ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਜੇ, ਤੁਸੀਂ ਮੈਨੂੰ ਫੇਸਬੁੱਕ ਤੇ ਫੋਲੋ ਕਰ ਸਕਦੇ ਤੇ ਉੱਤੇ ਵੀ ਮੈਂ ਵੀਡੀਓ ਅਪਲੋਡ ਕਰਦਾ ਹਾਂ, ਲਿੰਕ ਪ੍ਰੋਫਾਈਲ ਦੀ ਬਾਇਓ ਦੇ ਵਿੱਚ।